ਅੱਜ ਸ਼ੌਰੀ ਦਾ ਤਮਾਕੂ ਵੀ ਹੈ ਨਹੀਂ ਆ ਕੋਲੇ ਤੇ ਪੈਸਾ ਵੀ ਕੋਲ ਨਹੀਂ ਆ ਤੇ ਮਨਾ ਤਿੱਡੇ ਰ ਜਾਈਏ ਅੱਜ ਫੇਰ ਅੱਛਾ ਚਲੋ ਕਾਪੂਆਲੇ ਜਾਣੇ ਆ ਸ਼ਿਆ ਦੁੱਧ ਕੋ ਪੂੜੀ ਹੋਏ ਪਈ ਪੂਈ ਮਾਛਾ ਉਹਦ ਕੋ ਖਾ ਲੈਨੇ ਆ ਫਿਰ ਭੋਰਾ ਹੋਰ ਕੀ ਕਰਨਾ ਨਾਲ ਦੀ ਵੀ ਏ ਠੇਨੀਆ ਓ ਚਲੋ ਓ ਅੰਬਲੀ ਨਾਲ ਬਿਆਨੀ ਕਰਾਉਂਦੀ ਅੰਬਲੀਆਂ ਦੀ ਕਾਦੀ ਜ਼ਿੰਦਗੀ ਆ ਅੰਬਲੀ ਦਾ ਸ਼ਬੰਦੇ ਨਹੀਂ ਅੰਬਲੀ ਨਾਲ ਵਾ ਓ ਕਕੂ ਓ ਘਰੇ ਆ

ਕੀ ਗੱਲ ਹੋਈ ਤਾ ਕਿੱਧਰ ਮੀਂਹ ਚ ਪੇਰਾ ਕਰਦਾ ਲੇਕਿਨ ਮੇਰੇ ਥਿਆਰ ਹੁੰਦਾ ਨਾ ਉਹ ਮੀਂਹ ਚ ਗੰਦਰ ਤਲੇ ਫਿਰਨਾ ਮੈਂ ਤਾਂ ਐਸਦੀ ਚੱਲ ਕਾਕੂ ਕੋ ਜਾਣੇ ਭੋਰਾ ਤਮਾਕੂ ਲੈ ਕੇ ਆਉਣਾ ਅੱਜ ਪੈਸਾ ਨਹੀਂ ਕੋਲ ਕੋਈ ਕੀ ਗੱਲ ਹੈ ਪੈਸਾ ਨਹੀਂ ਤੇ ਮਾਗਾ ਕਾਕੂ ਕੋ ਜਾਣਾ ਭੋਰਾ ਤਮਾਕੂ ਲੈ ਕੇ ਆਉਣਾ ਕੱਢ ਭੋਰਾ ਮਾਛਾ ਤਮਾਕੂ ਉਹ ਕੀ ਦੱਸਾਂ ਤਾ ਮੇਰੇ ਕੋਲ ਆਗ ਨਹੀਂ ਪਾਇਆ ਤੇ ਲੈ ਹੋਈ ਰਹਾ ਕੋਲ ਮੈਂ ਤੇ ਆ ਮਹਾ ਡੰਗ ਕਰਨ ਡਿਆ ਆ ਯਾਰ ਕਿਹੜੀਆਂ ਕੰਬਲੀਆਂ ਗੱਲਾਂ ਕਰਦਾ ਹੁਣੇ ਤਾਈ ਤੇਰੀ ਨੇ ਆ ਜਾਣਾ ਉਹ ਲੈਣ ਗਈ ਆ ਕੁਛ ਖੰਡ ਖੁੰਡ ਜੀ ਆ ਜਾਂਦੀ ਆ ਤੇ ਪੁੱਤਰਾ ਜਾਨ ਨੇ ਕੀ ਬਤਾ ਦੋ ਪੁਨੀਆ ਤਮਾਕੂ ਦੀ ਆਵੇ ਭੜੀ ਆਵੇ ਓਣ ਬੁੱਢੇ ਲਈ ਤਾਂ ਮੈਂ ਕਿਹਾ ਭੋਰਾ ਤਮਾਕੂ ਤੇਰੇ ਕੋਲ ਆ ਕੇ ਆਣਾ ਚਲ ਕੋਈ ਨਹੀਂ ਹੈ ਨਹੀਂ ਹੁਣ ਦੇਖੋ ਪੈਸਾ ਕੋਈ ਨਹੀਂ ਨਹੀਂ ਪੈਸਾ ਕੋਈ ਨਹੀਂ ਹੈਗਾ ਨਹੀਂ ਬੈਣ ਲਿਆ ਪੈਸਾ ਤੇ ਲਾ ਕੋਲ ਕੋਈ ਨਹੀਂ ਮੈਂ ਤਾਂ ਟਾਈਮ ਸਰਣ ੜੇ ਆਪਣਾ ਮਹਾ ਇਹ ਬਿਲਕੁਲ ਕਿਦੋਂ ਕਰ ਲੈਣਾ ਜਗਾੜ ਕੋਈ ਕੀਤਾ ਕਿ ਨਹੀਂ ਮੈਂ ਜਾਂ ਨਹੀਂ ਪੈਣਿਆ ਮੈਂ ਜਗਾੜ ਕਿੱਥੇ ਲਾਣਾ ਹੋਣਾ ਨਹੀਂ ਗਏ ਤੈਨੂੰ ਤਾਂ ਚੱਲ ਨਹੀਂ ਹੁੰਦਾ ਨਹੀਂ ਜਾ ਚੁੱਪ ਕਰ ਮੈਂ ਜਗਾੜ ਇੱਕ ਲਾਇਆ ਵਾ ਇਹ ਘੇਰਾ ਉਹ ਜਦੋਂ ਮੈਂ ਉੱਥੋਂ ਆਉਂਦਿਆ ਇਹਨਾਂ ਤੇਰੇ ਵੱਲ ਅੱਛਾ ਤੇ ਜਦੋਂ ਮੈਂ ਲੰਬੜਾ ਦੀ ਵੇਲਾ ਗੋਵੀ ਨੰਨੰਦਿਆ ਹੂੰ ਤੇ ਪੁੱਤਰਾ ਕੁਗਣੀ ਨੇ ਦੋ ਵਾਰੀ ਕੀਤਾ ਕੀ ਕੀਤਾ ਕੁਕ ਕੱਕ ਕੱਕੜਾ ਮੇ ਤੇ ਮੈਂ ਗਿਆ ਮੈਂ ਹੁੰਨੋਂ ਪੈ ਦੀ ਛੱਕ ਨਸ਼ਾ ਰਾਗਾ ਕੋਈ ਇੱਥੇ ਕਰਾਉਂ ਢਿਆਵਾ ਉਹ ਠੀਕਾਰਾ ਕੀ ਜਦੋਂ ਮੈਂ ਗਿਆ ਪੁੱਤਰਾ ਲੰਬੜਾ ਵੀ ਵੇਲੀ ਅੱਛਾ ਕਿ ਉੱਥੇ ਮੈਂ ਵੇਖਿਆ ਤੇ ਆਂਦਾ ਨਕਲੈ ਪੁੱਤਿਆ ਪੁੱਤ ਕੱਲੈ ਬੈਠਾ ਅੱਛਾ ਫਿਰ ਆਪਾਂ ਫਿਰ ਆਂਦਾ ਜਿੱਕਿਆ ਤੇ ਪਾਇਆ ਢੇੜਦੇ ਹਾਂ ਸਿੱਧਾ ਤੇਰੇ ਵਾਲੇ ਆ ਗਏ ਆਹ ਫੜ ਬੁੱਧਰਾ ਅੰਡੇ ਦੇ ਜਾਂਂ ਢੀਰੇ ਕੋਲ ਇੱਕ ਪੁੜੀ ਲਿਆ ਦੇ ਆਂਦਾ ਦੇ ਕੇ ਪਾਇਆ ਮੈਨਰੇ ਸੁਣਿਆ ਇਹਦੇ ਵਿੱਚ ਬੱਚਾ ਹੁੰਦਾ ਅੰਡੇ ਦੇ ਉਹ ਯਾਰ ਸੁਣਿਆ ਤੇ ਮੈਂ ਵੀ ਆ ਵੀ ਅੰਡੇ 'ਚ ਬੱਚਾ ਹੁੰਦਾ ਵਾ ਪਰ ਬੱਚਾ ਹੁੰਦਾ ਵਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਹਾਂ ਬੱਚਾ ਦੇ ਹੁੰਦਾ ਵਾ ਬੜਿਆ ਹੋਣੀ ਪਹਾੜੀ ਦੇ ਅੱਧ ਨੂੰ ਬੱਚੇ ਮੜੇ ਵੀ ਆਉਂਦੇ ਆ ਮੈਂ ਸੋਚੰਦਿਆਂ ਨੇ ਬੱਚੇ ਨਿਕਲੂਗੇ ਹੈ ਕੀ ਹੋੜੇ